ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਦਰਅਸਲ ਹਲਕਾ ਸ਼ੁਤਰਾਣਾ ਤੋਂ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਤੇ ਉਸਦੇ ਪੁੱਤਰ ਸਣੇ 11 ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ। ਦਰਅਸਲ ਇਹ ਮੁਕੱਦਮਾ ਕਿਸ ਦੀ ਸ਼ਿਕਾਇਤ ਤੇ ਕੀਤਾ ਗਿਆ? ਇੱਕ ਹਮਲਾ ਹੋਇਆ ਸੀ ਕੱਲ ਇੱਕ ਨੌਜਵਾਨ ਦੇ ਉੱਤੇ ਜਾਨਲੇਵਾ, ਜਿਹੜਾ ਕਿ ਇਸ MLA ਦੇ ਖਿਲਾਫ ਕਾਫੀ ਕੁਝ ਉਜਾਗਰ ਕਰ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ, ਜਿਸ ਦਾ ਨਾਮ ਹੈ ਡਾਕਟਰ ਗੁਰਚਰਨ ਸਿੰਘ। ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, MLA ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ, ਇਹ ਕਿਸ ਦੀ ਸ਼ਿਕਾਇਤ ਤੇ ਹੋਇਆ ਔਰ ਇਸ ਵਿੱਚ ਕਿਸ ਕਿਸ ਨੂੰ ਨਾਮਜ਼ਦ ਕੀਤਾ ਗਿਆ?
ਬਿਲਕੁਲ ਸੰਦੀਪ, ਅਸਲ ਦੇ ਵਿੱਚ ਪਿਛਲੇ ਸਾਲ ਕੈਥਲ, ਮਤਲਬ ਜ਼ਿਲ੍ਹਾ ਕੈਥਲ ਹਰਿਆਣੇ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਸੀ ਤੇ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਹੀ ਰੰਜਿਸ਼ ਹੋਈ ਆ, ਉਹਦੇ 'ਚ ਹੀ ਇਹ ਵਾਰਦਾਤ ਹੋਈ ਆ। ਸ਼ਿਕਾਇਤਕਰਤਾ ਨੇ ਦੋਸ਼ ਲਗਾਏ ਕਿ ਜਿਹੜੇ ਵਿਧਾਨ ਸਭਾ ਹਲਕਾ ਸ਼ੁਤਰਾਣਾ ਜ਼ਿਲ੍ਹਾ ਪਟਿਆਲਾ ਦੇ ਜਿਹੜੇ MLA Kulwant Singh Bazigar, ਉਹਦਾ ਭਰਾ ਵੀ ਉੱਥੋਂ ਚੋਣ ਲੜਦਾ ਸੀ ਤੇ ਚੋਣ ਦੇ ਵਿੱਚ ਹੀ ਇਹਨਾਂ ਦੀ ਰੰਜਿਸ਼ ਜਿਹੜੀ ਆ ਉਹ ਇੰਨੀ ਵੱਧ ਗਈ ਤੇ ਹੁਣ MLA ਦੇ ਮੁੰਡਿਆਂ ਤੇ ਸਮੇਤ 11 ਲੋਕਾਂ ਦੇ ਪਰਚਾ ਦਰਜ ਆ ਕਿ ਇੱਕ ਤੇ ਇਹਨਾਂ ਨੇ ਬੰਦੇ ਨੂੰ ਅਗਵਾ ਕੀਤਾ, ਦੂਜਾ ਭਾਰੀ ਕੁੱਟਮਾਰ ਕੀਤੀ ਤੇ ਉਹਦੀਆਂ ਦੋਵੇਂ ਲੱਤਾਂ ਵੀ ਤੋੜ ਦਿੱਤੀਆਂ, ਜਿਸ ਕਰਕੇ ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਕੁਲਵੰਤ ਸਿੰਘ ਬਾਜੀਗਰ ਸਮੇਤ 11 ਲੋਕਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ 'ਚ ਉਹਦੇ ਦੋਨੇ ਬੇਟੇ ਵੀ ਸ਼ਾਮਲ ਨੇ। ਖਬਰ ਜਿਹੜੀ ਹੁਣ ਤੱਕ ਮਿਲੀ ਹੈ ਕੈਥਲ ਤੋਂ ਤੇ ਜਿਹਦੇ 'ਚ ਕਿਹਾ ਗਿਆ ਹੈ ਕਿ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਜਿਹੜੇ MLA ਆ ਕੁਲਵੰਤ ਸਿੰਘ ਬਾਜੀਗਰ, ਉਹਨਾਂ ਦੇ ਦੋ ਬੇਟੇ ਸਮੇਤ 11 ਲੋਕਾਂ ਦੇ ਖਿਲਾਫ ਕੈਥਲ ਦੀ ਜਿਹੜੀ ਰਾਮਥਲੀ ਆ ਪੁਲਿਸ ਚੌਂਕੀ, ਰਾਮਥਲੀ ਪੁਲਿਸ ਚੌਂਕੀ 'ਚ ਕੇਸ ਰਜਿਸਟਰਡ ਕੀਤਾ ਗਿਆ। ਦੋਸ਼ ਲਗਾਏ ਗਏ ਨੇ ਕਿਡਨੈਪਿੰਗ ਕਰਨਾ, ਲੱਤਾਂ ਤੋੜਨੀਆਂ, ਉਹਦੇ ਤਹਿਤ ਹੀ 11 ਲੋਕਾਂ ਦੇ ਖਿਲਾਫ ਜਿਹੜਾ ਵਾ ਕੇਸ ਦਰਜ ਕੀਤਾ ਗਿਆ। ਜਿਹੜੀ ਸ਼ਿਕਾਇਤ ਆ ਉਹ ਪਿੰਡ ਚਿੱਚੜਵਾਲੀ ਦੇ ਵਾਸੀ ਗੁਰਚਰਨ ਸਿੰਘ ਉਰਫ ਕਾਲਾ ਨੇ ਦਿੱਤੀ ਸੀ। ਗੁਰਚਰਨ ਸਿੰਘ ਕਾਲਾ ਨੇ ਹੀ ਆਪਣੀ ਸ਼ਿਕਾਇਤ ਦੇ ਵਿੱਚ MLA ਅਤੇ ਉਹਦੇ ਪਰਿਵਾਰ ਤੇ ਦੋਸ਼ ਲਗਾਏ ਸੀ। ਉਸਨੇ ਪੁਲਿਸ ਸ਼ਿਕਾਇਤ ਵਿੱਚ ਦੱਸਿਆ ਕਿ ਪਿਛਲੇ ਸਾਲ ਪਿੰਡ ਵਿੱਚ ਸਰਪੰਚੀ ਦੀ ਉਹਨੇ ਚੋਣ ਲੜੀ ਸੀ, ਉਥੋਂ ਹੀ ਇਹ ਵਿਧਾਇਕ ਦਾ ਇੱਕ ਭਰਾ ਨੇ ਵੀ ਜਿਹੜੀ ਹੈ ਸਰਪੰਚੀ ਦੀ ਚੋਣ ਲੜੀ ਸੀ, ਜਿਸ ਕਰਕੇ ਚੋਣ ਨੂੰ ਲੈ ਕੇ ਉਹਨਾਂ ਦੇ ਨਾਲ ਇਹ ਪਰਿਵਾਰ, MLA ਦਾ ਪਰਿਵਾਰ ਰੰਜਿਸ਼ ਰੱਖਣ ਲੱਗ ਪਿਆ ਤੇ ਇਸ ਮਾਮਲੇ ਵਿੱਚ ਕੋਰਟ 'ਚ ਵੀ ਇਹ ਕੇਸ ਜਿਹੜਾ ਵਾ ਚੱਲ ਰਿਹਾ। ਉਹਨੇ ਦੱਸਿਆ ਕਿ ਉਹ ਮੰਗਲਵਾਰ ਸਵੇਰੇ ਇੱਕ ਦੋਸਤ ਦੇ ਨਾਲ ਕੈਥਲ ਦੇ ਪਿੰਡ ਖੜਕਾ ਵਿੱਚ ਬਜਰੀ ਲੈਣ ਗਿਆ ਸੀ। ਜਿਵੇਂ ਹੀ ਉਹ ਉੱਥੋਂ ਵਾਪਸ ਪਿੰਡ ਨੂੰ ਆ ਰਿਹਾ ਸੀ ਤਾਂ ਸਾਹਮਣੇ ਇੱਕ ਸਵਿਫਟ ਕਾਰ ਆਈ ਅਤੇ ਉਸ ਵਿੱਚ ਚਾਰ ਨੌਜਵਾਨ ਨਿਕਲੇ। ਦੋਨਾਂ ਦੇ ਹੱਥਾਂ ਦੇ ਵਿੱਚ ਪਿਸਤੌਲ ਸੀ, ਇੱਕ ਦੇ ਹੱਥ ਵਿੱਚ ਲੋਹੇ ਦੀ ਰਾਡ ਸੀ।
ਤੇ ਦੂਜਾ ਕਹਿ ਰਹੇ ਕਿ ਹਥਿਆਰਾਂ ਦੇ ਬਲ ਤੇ ਹੀ ਉਹਨੂੰ ਜਬਰੀ ਕਾਰ ਦੇ ਵਿੱਚ ਬਿਠਾ ਲਿਆ ਗਿਆ। ਫਿਰ ਉਸ ਸਮੇਂ ਮੇਰੇ ਪਿੰਡ ਦੇ ਦੋ ਲੋਕ ਵੀ ਜਿਹੜੇ ਨੇ ਰੈਕੀ ਕਰ ਰਹੇ ਸੀ ਤੇ ਕੁਝ ਦੂਰ ਜਾ ਕੇ ਇੱਕ ਨੌਜਵਾਨ ਨੇ ਫੋਨ ਤੇ ਇੱਕ ਵੀਡੀਓ ਕਾਲ ਵੀ ਉਹਨੂੰ ਆਈ, ਜਿਸ ਵਿੱਚ ਇੱਕ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦਾ ਬੇਟਾ ਬੋਲ ਰਿਹਾ ਸੀ। ਉਸਨੇ ਕਹਿੰਦੇ ਕਿਹਾ ਸੀ ਕਿ ਦੁਬਾਰਾ ਮੇਰੇ ਪਿਓ ਦੇ ਖਿਲਾਫ ਅਗਰ ਵੀਡੀਓ ਬਣਾ ਕੇ ਪਾਈ ਤਾਂ ਫਿਰ ਆਪਣਾ ਆਪ ਤੋਂ ਸੋਚ ਕੇ ਰੱਖੀ। ਉਹਨੇ ਕਿਹਾ ਕਿ ਸਵੇਰੇ ਹੀ ਉਹਨੇ ਵੀਡੀਓ ਜਿਹੜੀ ਬਣਾਈ ਸੀ ਉਹ ਅਪਲੋਡ ਕੀਤੀ ਸੀ। ਤੇ ਦੂਜਾ ਵਿਧਾਇਕ ਦੇ ਦੂਸਰੇ ਬੇਟੇ ਨੇ ਕਿਹਾ ਸੀ ਵੀਡੀਓ ਕਾਲ ਰਾਹੀਂ ਕਿ ਇਹਦੀਆਂ ਦੋਨੇ ਲੱਤਾਂ ਜਿਹੜੀਆਂ ਤੋੜ ਦਿਓ। ਇਹ ਉਹਨੇ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਨਾਲ ਹੀ ਇੱਕ ਅਧਿਕਾਰੀ ਵੀ ਸੀ ਤੇ ਲੋਹੇ ਦੀਆਂ ਰਾਡਾਂ ਨਾਲ ਮੇਰੀਆਂ ਦੋਨੇ ਲੱਤਾਂ ਤੋੜ ਦਿੱਤੀਆਂ ਤੇ ਪਿਸਟਲ ਲੋਡ ਕਰਕੇ ਵੀ ਜਿਹੜਾ ਵਾ ਮੇਰੇ ਤੇ ਤਾਣ ਦਿੱਤਾ ਗਿਆ, ਤੇ ਜਿਸ ਕਰਕੇ ਜਦੋਂ ਮੈਨੂੰ ਕੁੱਟਮਾਰ ਕੀਤੀ ਜਾ ਰਹੀ ਤੇ ਫਿਰ ਮੇਰੀ ਆਵਾਜ਼ ਸੁਣ ਕੇ ਜਿਹੜੇ ਲੋਕ ਨੇ ਉਹ ਆ ਗਏ, ਜਿਹਨੂੰ ਦੇਖ ਕੇ ਫਿਰ ਦੋਸ਼ੀ ਜਿਹੜੇ ਨੇ ਭੱਜ ਗਏ। ਇਸ ਮਸਲੇ ਦੇ ਵਿੱਚ DSP Guhla Cheeka ਨੇ ਕੁਲਦੀਪ ਸਿੰਘ ਬੈਣੀਵਾਲ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਦੱਸਿਆ ਕਿ ਜਿਹੜਾ ਗੁਰਚਰਨ ਸਿੰਘ ਦੀ ਸ਼ਿਕਾਇਤ ਤੇ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਵਾ ਤੇ ਉਸ ਮੁਕੱਦਮੇ ਦੇ ਵਿੱਚ ਬਾਈ ਨੇਮ ਪੰਜਾਬ ਦੇ ਜਿਹੜੇ ਵਿਧਾਨ ਸਭਾ ਹਲਕਾ ਸ਼ੁਤਰਾਣਾ ਤੋਂ aam aadmi party ਦੇ ਵਿਧਾਇਕ ਨੇ ਕੁਲਵੰਤ ਸਿੰਘ ਬਾਜੀਗਰ, ਉਹਨਾਂ ਦੇ ਦੋ ਮੁੰਡੇ ਸਮੇਤ 11 ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ।
ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ, ਜਿਸ ਇਹ ਸ਼ਿਕਾਇਤ ਕਰਤਾ ਹੈ ਜੋ ਵਿਧਾਇਕ ਦੇ ਖਿਲਾਫ ਜਾਂ ਬਾਕੀ ਉਹਨਾਂ ਦੇ ਲੋਕਾਂ ਖਿਲਾਫ, ਉਹ ਕਾਫੀ ਲੰਮੇ ਸਮੇਂ ਤੋਂ ਡਾਕਟਰ ਗੁਰਚਰਨ ਨਾਮ ਦੀ ਇੱਕ ਫੇਸਬੁੱਕ ਆਈਡੀ ਹੈ, ਵੀਡੀਓ ਵੀ ਕਾਫੀ ਪਾ ਰਿਹਾ ਸੀ ਕਿ ਕਿੰਨੇ ਘਪਲੇ ਹੋਏ, ਕਿੱਥੇ ਹੋਏ, ਕਿਸ ਦੀ ਜਿਹੜੀ ਹੈ ਮਨਜ਼ੂਰੀ ਦੇ ਨਾਲ ਹੋਏ ਘਪਲੇ, ਕਿਸ ਦੀ ਸਹਿਮਤੀ ਨਾਲ ਹੋਏ। ਕਿਤੇ ਇਹ ਵੀ ਇੱਕ ਰੰਜਿਸ਼ ਦਾ ਪਾਰਟ ਤਾਂ ਨਹੀਂ ਬਣ ਗਿਆ ਕਿ ਵਿਧਾਇਕ ਦੇ ਖਿਲਾਫ ਬੋਲ ਰਿਹਾ ਸੀ ਇਹ ਨੌਜਵਾਨ ਤੇ ਇਸ ਕਰਕੇ ਇਸ ਤੇ ਹਮਲਾ ਹੋਇਆ ਹੋਵੇ?
ਬਿਲਕੁਲ ਸੰਦੀਪ, ਕਿਉਂਕਿ ਜਿਹੜਾ ਪੀੜਤ ਆ ਜਾਂ ਸ਼ਿਕਾਇਤਕਰਤਾ ਗੁਰਚਰਨ ਸਿੰਘ ਕਾਲਾ, ਉਹ ਵੀਡੀਓ ਅਕਸਰ ਪਾਉਂਦਾ ਸੀ ਕਿ ਸਰਪੰਚੀ ਵੋਟਾਂ ਤੋਂ ਹੀ ਇਹਨਾਂ ਦੋਨਾਂ ਪਰਿਵਾਰਾਂ ਦੀ ਜਿਹੜੀ ਰੰਜਿਸ਼ ਆ ਉਹ ਵੱਧ ਗਈ ਸੀ। ਉਹ ਖੁਦ ਉਹਨੇ ਸ਼ਿਕਾਇਤ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਕਿ MLA ਦੇ ਇੱਕ ਮੁੰਡੇ ਨੇ ਕਿਹਾ ਕਿ ਮੇਰੇ ਪਿਓ ਦੇ ਖਿਲਾਫ ਵੀਡੀਓ ਪਾਉਣੀਆਂ ਬੰਦ ਕਰ ਦੇ, ਤੇ ਲਾਜ਼ਮੀ ਤੌਰ ਤੇ ਉਹਨੇ ਸਵੇਰੇ ਹੀ ਇੱਕ ਵੀਡੀਓ ਪਾਈ ਸੀ ਕਿ ਉਹ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਵਿੱਚ ਕੀ ਕੁਝ ਹੋ ਰਿਹਾ ਜਾਂ ਕੀ ਕੁਝ ਨਹੀਂ ਹੋ ਰਿਹਾ। ਉਹਨੂੰ ਲੈ ਕੇ ਇਹ ਰੰਜਿਸ਼ ਚੱਲਦੀ ਰਹੀ ਹੈ ਕਿ ਤੇ ਤੁਸੀਂ ਮੇਰੇ ਉਹ ਇੱਕ MLA ਦਾ ਮੁੰਡਾ ਕਹਿ ਰਿਹਾ ਸੀ, ਉਹ ਵੀਡੀਓ 'ਚ ਦੱਸ ਰਿਹਾ ਸੀ ਜਾਂ ਉਹਨੇ ਸ਼ਿਕਾਇਤ ਦੇ ਵਿੱਚ ਵੀ ਜ਼ਿਕਰ ਕੀਤਾ। ਤੇ ਲਾਜ਼ਮੀ ਤੌਰ ਤੇ ਜਿਵੇਂ ਤੁਸੀਂ ਵੀ ਜ਼ਿਕਰ ਹੈ ਕਿ ਜਿਹੜਾ ਗੁਰਚਰਨ ਸਿੰਘ ਉਰਫ ਕਾਲਾ, ਉਹ ਵੀਡੀਓ ਅਕਸਰ ਹੀ ਪਾਉਂਦਾ ਰਹਿੰਦਾ ਸੀ। ਹਾਲਾਂਕਿ ਚਰਚਾ ਤੇ ਵੀ ਹੈ ਕਿ ਵਿਧਾਨ ਸਭਾ ਹਲਕਾ ਸ਼ੁਤਰਾਣਾ ਸਮੇਤ ਬਹੁਤ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਨਸ਼ਾ ਵੀ ਵਿਕਦਾ ਹੈਗਾ ਤੇ MLA control ਨਹੀਂ ਕਰ ਰਿਹਾ ਹੈਗੇ। ਇੱਦਾਂ ਦੀਆਂ ਗੱਲਾਂ ਵੀ ਜਿਹੜੀਆਂ ਨੇ ਉਹ ਬਾਹਰ ਆ ਰਹੀਆਂ ਹੈਗੀਆਂ ਨੇ। ਪਰ ਫਿਲਹਾਲ ਇਹ ਹੈ ਕਿ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਕੋਈ ਜਿੱਤ ਗਿਆ, ਕੋਈ ਹਾਰ ਗਿਆ, ਜਿੱਤ ਹਾਰ ਤੇ ਹੁੰਦੀ ਹੈ, ਲੇਕਿਨ ਬਾਅਦ ਜਿਹੜੀ ਨਿੱਜੀ ਰੰਜਿਸ਼ ਬਣ ਜਾਂਦੀ ਹੈ ਉਹ ਖਤਰਨਾਕ ਹੋ ਜਾਂਦੀ ਹੈ। ਜਿਵੇਂ ਇਹ ਵਾਲ-ਵਾਲ ਬਚੇ ਨੇ ਕਿ ਉਹਨਾਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ।
ਤੇ ਹੁਣ ਇਸ ਮਸਲੇ ਦੇ ਵਿੱਚ ਜਿਹੜੇ MLA ਨੇ, ਉਹ ਤੇ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ। ਕੁਝ ਪੰਜਾਬ ਤੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਹੈ ਕੁਲਵੰਤ ਸਿੰਘ ਬਾਜੀਗਰ ਦੇ ਨਾਲ। ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਮੈਂ ਇਸ ਮਸਲੇ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਗੱਲ ਕਰਾਂਗਾ। ਮਤਲਬ ਤੁਹਾਡੇ ਮੁੰਡੇ ਸ਼ਰੇਆਮ ਉੱਥੇ ਗੁੰਡਾਗਰਦੀ ਕਰਦੇ ਨੇ, ਤੁਹਾਡੀ ਜਿਹੜੀ ਔਲਾਦ ਇੰਨੀ ਵਿਗੜੀ ਹੋਈ ਹੈ ਕਿਉਂਕਿ ਤੁਸੀਂ ਉਹਨਾਂ ਨੂੰ ਹੌਸਲਾ ਦਿੰਦੇ ਹੋਗੇ, ਉਹਨਾਂ ਦੇ ਕਹਿੰਦੇ ਨੇ ਕਿ ਚੱਕ ਦੋ ਫੱਟੇ, ਕਿ ਤੁਸੀਂ ਬੇਗਾਨੇ ਸਟੇਟ ਦੇ ਵਿੱਚ ਜਾ ਕੇ ਅਗਰ ਗੁੰਡਾਗਰਦੀ ਕਰੋਗੇ ਤੇ ਲਾਜ਼ਮੀ ਤੌਰ ਤੇ ਤੁਹਾਨੂੰ ਭੁਗਤਣਾ ਪਏਗਾ। ਇੱਕ ਇਸ ਕਿਉਂਕਿ ਸ਼ੁਤਰਾਣਾ ਹਲਕਾ ਬਿਲਕੁਲ ਹਰਿਆਣਾ ਦੀ ਬੈਲਟ ਦੇ ਨਾਲ ਲੱਗਦਾ, ਨਾਲ ਕੈਥਲ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੋਊਗਾ। ਤੇ ਇਸ ਕਰਕੇ ਇਹ ਜਿਹੜੀ ਗੁੰਡਾਗਰਦੀ ਹੈ, MLA ਦੇ ਮੁੰਡਿਆਂ ਦੀ ਗੁੰਡਾਗਰਦੀ ਜਾਂ ਹੋਰ ਗੁੰਡਾਗਰਦੀ, ਉਹ ਗੁੰਡਾਗਰਦੀ ਨੂੰ ਚੱਲਦਿਆਂ ਹੀ ਤੇ MLA ਵੀ ਹੁਣ ਰਗੜਿਆ ਗਿਆ ਹੈਗਾ। ਤੁਹਾਨੂੰ ਪਿੱਛੇ ਹੋ ਗਿਆ ਯਾਦ ਹੋ ਗਿਆ, ਲੁਧਿਆਣੇ ਦੇ ਇੱਕ MLA ਦੇ ਮੁੰਡੇ ਨੇ ਜਿਹੜੀਆਂ ਉਹ ਫਾਇਰਿੰਗ ਕੀਤੀ ਸੀ ਵਿਆਹ ਦੇ ਵਿੱਚ, ਬਾਅਦ ਚ ਲੁਧਿਆਣਾ ਪੁਲਿਸ ਕਹਿੰਦੀ ਕਿ ਇੰਜੀ ਖਿਡੌਣਾ ਸੀ ਨਾ। ਮਤਲਬ MLA ਦੇ ਬਹੁਤ ਸਾਰੇ ਅਜਿਹੇ MLA ਨੇ, ਚਾਹੇ ਪੰਜਾਬ ਦੇ ਹੋਣ ਚਾਹੇ ਹਰਿਆਣੇ ਦੇ ਹੋਣ, ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਲਾਤਾਂ ਨੇ ਬਹੁਤ ਵਿਗੜੀਆਂ ਹੋਈਆਂ ਨੇ, ਕਿਉਂਕਿ ਪਿਓ ਜਿਹੜੇ ਨੇ ਉਹਨਾਂ ਦੇ ਚੱਲਦਿਆਂ ਹੀ ਜਾਂ ਸੱਤਾ ਦਾ ਨਸ਼ਾ ਜਾਂ ਵਿਧਾਇਕੀ ਦਾ ਨਸ਼ਾ, ਉਹ ਸਿਰ ਚੜ੍ਹ ਕੇ ਬੋਲਦਾ ਹੈਗਾ। ਹੁਣ MLA ਦੇ ਵੀ ਨਸ਼ਾ ਜਿਹੜਾ ਸੱਤਾ ਦਾ ਵਾ, ਸਿਰ ਚੜ੍ਹ ਕੇ ਬੋਲ ਰਿਹਾ, ਉਹਦੇ ਅਗਾਂਹ ਮੁੰਡਿਆਂ ਦੇ ਵੀ ਜਿਹੜਾ ਸੱਤਾ ਦਾ ਨਸ਼ਾ ਵਾ ਉਹ ਸਿਰ ਚੜ੍ਹ ਕੇ ਬੋਲ ਰਿਹਾ। ਮਤਲਬ MLA ਜਿਹੜੇ ਨੇ ਜਾਂ ਉਹਨਾਂ ਦੇ ਪਰਿਵਾਰਕ ਜਿਹੜੇ ਜਾਂ ਉਹਨਾਂ ਦੇ ਮੁੰਡੇ ਨੇ, ਉਹ ਵੀ ਜਿਹੜੇ ਨੇ ਉਹਨਾਂ ਨੂੰ ਆਪਣੇ ਆਪ ਨੂੰ ਸਾਬਤ ਇਹ ਕਰਨਾ ਚਾਹੀਦਾ ਕਿ ਤੁਸੀਂ ਚੁਣ ਕੇ ਹੋਏ ਨੁਮਾਇੰਦੇ ਹੋ, ਤੁਸੀਂ ਗੁੰਡੇ ਜਾਂ ਤੁਸੀਂ ਗੈਂਗਸਟਰ ਨਹੀਂ ਹੋ ਕਿ ਲੋਕਾਂ ਦੀਆਂ ਲੱਤਾਂ ਤੋੜਦੇ ਹੋ, ਲੋਕਾਂ ਦੇ ਧੌਣ ਤੇ ਜਾਂ ਬੰਦੂਕ ਜਾਂ ਹਥਿਆਰ ਤਾਣ ਦਿੰਦੇ ਹੋ। ਇਹ ਕੰਮ ਤੇ ਗੁੰਡਿਆਂ ਦੇ ਹੁੰਦੇ ਨੇ, ਤੁਸੀਂ ਤੇ MLA ਜਾਂ ਉਹਨਾਂ ਦੇ ਮੁੰਡੇ ਹੋ, ਹਨਾ। ਇਸ ਕਰਕੇ ਹੁਣ ਲੁਧਿਆਣਾ ਜਿਹੜਾ ਹਰਿਆਣਾ ਦੇ ਕੈਥਲ ਜ਼ਿਲ੍ਹੇ ਵਿੱਚ ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਹੋ ਗਿਆ ਤੇ ਲਾਜ਼ਮੀ ਤੌਰ ਤੇ ਇਹਨਾਂ ਨੂੰ, ਕਿਉਂਕਿ ਜਿਹੜਾ ਵਾ ਜਿਹੜੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਕੇਸ ਰਜਿਸਟਰਡ ਹੋਇਆ, ਇਹਨਾਂ ਨੂੰ ਜ਼ਮਾਨਤ ਵੀ ਲੈਣੀ ਪਈ। ਜੇ ਉਹਦੇ 'ਚ ਅਵੇਲੇਬਲ ਹੋਈ ਜ਼ਮਾਨਤ ਮਿਲ ਜੂਗੀ, ਜੇ ਨਾਨ ਅਵੇਲੇਬਲ ਹੋਈ ਤੇ ਇਹਨਾਂ ਦੀ ਜਿਹੜੀ ਆ ਗ੍ਰਿਫਤਾਰੀ ਵੀ ਹੋਏਗੀ। ਤੇ ਹੁਣ ਲਾਜ਼ਮੀ ਤੌਰ ਤੇ MLA ਵੀ ਇਸ ਮਸਲੇ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ ਹੈਗੇ ਨੇ ਕਿ ਉਹਦੇ ਜਿਹੜੇ ਮੁੰਡੇ, ਉਹਨਾਂ ਦੀ ਜਿਹੜੀ ਗੁੰਡਾਗਰਦੀ ਆ, ਉਹ ਗੁੰਡਾਗਰਦੀ ਦੇਖੋ ਕਿ ਤੁਸੀਂ ਬੇਗਾਨੇ ਸਟੇਟ ਦੇ ਵਿੱਚ ਜਾ ਕੇ ਉੱਥੋਂ ਦੇ ਲੋਕਾਂ ਦੇ ਨਾਲ ਧੱਕੇ ਕਰਦੇ ਹੋ, ਕੁੱਟਮਾਰ ਕਰਦੇ ਹੋ, ਲੱਤਾਂ ਤੋੜਦੇ ਹੋ, ਕੰਨ ਪੱਟੀ ਤੇ ਪਿਸਤੌਲ ਰੱਖਦੇ ਹੋ। ਇਹ ਤੇ ਹੋ ਨਹੀਂ ਸਕਦਾ ਕਿ MLA ਨੂੰ ਨਾ ਪਤਾ ਹੋਵੇ। ਹੁਣ ਕਈ ਵਾਰ ਕਿ ਜਦੋਂ ਆਪਣੇ ਨਿਆਣਿਆਂ ਦੀ ਗਲਤੀ ਤੇ ਪਰਦਾ ਪਾਉਂਦੇ ਤਾਂ ਫਿਰ ਤੁਸੀਂ ਖੁਦ ਬੁਰੀ ਤਰ੍ਹਾਂ ਅਜਿਹੇ ਮਸਲਿਆਂ ਦੇ ਵਿੱਚ ਜਿਹੜਾ ਵਾ ਫਸ ਜਾਂਦੇ ਹੋ।
ਇਹ ਤਾਂ ਬਾਰਡਰ ਸਟੇਟ ਸੀ ਤੇ ਨਾਲ ਲੱਗਦੇ ਹੋਰ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋ ਗਿਆ। ਜੇ ਕਿਤੇ ਪੰਜਾਬ ਦੇ ਅੰਦਰੂਨੀ ਕਿਸੇ ਹਲਕੇ 'ਚ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੁੰਦੀ ਜਾਂ ਹੁੰਦੀਆਂ ਵੀ ਨੇ, ਤਾਂ ਉਦੋਂ ਫਿਰ ਕਿਸੇ ਵੀ ਵਿਧਾਇਕ ਜਾਂ ਕਿਸੇ ਵੀ ਸੱਤਾ ਧਿਰ ਦੇ ਨੁਮਾਇੰਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਆਂਚ ਨਹੀਂ ਆਉਣ ਦਿੱਤੀ ਜਾਂਦੀ, ਪਰ ਇਹ ਤਾਂ ਗੁਆਂਢ ਸੂਬਾ ਪੈਂਦਾ ਸੀ, ਇਸ ਕਰਕੇ ਹੋ ਸਕਦਾ ਹੈ ਪਰਚਾ ਜਲਦੀ ਦਰਜ ਹੋ ਗਿਆ।
ਹਾਂ ਨਹੀਂ ਬਿਲਕੁਲ, ਫਿਰ ਤੇ ਕਿਸੇ ਦੀ ਹਿੰਮਤ ਨਹੀਂ ਸੀ ਕਿ aam aadmi party ਦਾ MLA ਹੋਵੇ, ਉਹਦੇ ਮੁੰਡਿਆਂ ਦੀ ਗੁੰਡਾਗਰਦੀ ਹੋਵੇ, ਵਧੀਕੀ ਹੋਵੇ ਤੇ ਪੰਜਾਬ ਪੁਲਿਸ ਮੁਕੱਦਮਾ ਦਰਜ ਕਰ ਲਏ, ਤਾਂ ਹੋ ਨਹੀਂ ਸਕਦਾ ਸੀ। ਇਸ ਕਰਕੇ ਤੇ ਦੂਜਾ ਸਟੇਟ ਸੀ ਨਾ, ਤਾਂ ਕਰਕੇ ਹੋ ਗਿਆ। ਹੁਣ ਇਹਦੇ 'ਚ aam aadmi party ਦੇ MLA ਕੀ ਕਹਿ ਰਹੇ ਨੇ, ਕੁਲਵੰਤ ਸਿੰਘ ਬਾਜੀਗਰ, ਜਿਨ੍ਹਾਂ ਦੇ ਖਿਲਾਫ ਤੇ ਉਹਨਾਂ ਦੇ ਮੁੰਡਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਵਾ, ਤੇ ਜਿਹਦੇ ਤੇ ਦੋਸ਼ ਲੱਗੇ ਉਹਨਾਂ ਲੱਤਾਂ ਵੀ ਤੋੜੀਆਂ ਨੇ, ਹੈ ਨਾ। ਤੇ ਕੈਥਲ ਦੇ ਪਰਚਾ ਦਰਜ ਆ ਤੇ ਵਿਧਾਇਕ ਕਹਿੰਦੇ ਨੇ ਉਹਨੇ ਇਸ ਸੰਬੰਧੀ ਜਿਹੜਾ ਕੇਸ ਰਜਿਸਟਰਡ ਕੀਤਾ ਹਰਿਆਣਾ ਪੁਲਿਸ ਨੇ, ਉਹਦੇ 'ਚ ਉਹਨਾਂ ਨੇ ਆਪਣੀ ਅਣਜਾਣਤਾ ਪ੍ਰਗਟਾਈ ਹੈ। ਉਹ ਕਹਿੰਦੇ ਕਿ ਗੁਰਚਰਨ ਸਿੰਘ ਖੁਦ ਇੱਕ ਡਿਫਾਲਟਰ ਕਿਸਮ ਦਾ ਵਿਅਕਤੀ ਹੈ ਤੇ ਜਿਸ ਤੇ ਕਈ ਕੇਸ ਦਰਜ ਨੇ, ਤੇ ਫਿਲਹਾਲ ਕਹਿੰਦੇ ਕਿ ਅਸੀਂ ਪਤਾ ਕਰ। ਹੁਣ ਭਾਵੇਂ ਡਿਫਾਲਟਰ ਕਿਸਮ ਦਾ ਬੰਦਾ, ਉਹਨੂੰ ਕਾਨੂੰਨ ਨੇ ਦੇਖਣਾ ਹੈਗਾ, ਉਹਨੂੰ ਕੁਲਵੰਤ ਸਿੰਘ ਬਾਜ਼ੀਗਰ ਤੇ ਉਹਦੇ ਮੁੰਡਿਆਂ ਨੇ ਨਹੀਂ ਦੇਖਣਾ ਹੈਗਾ। ਜੇ ਉਹਦੇ ਖਿਲਾਫ ਮੁਕੱਦਮੇ ਦਰਜ ਹੈ ਤਾਂ ਪੁਲਿਸ ਦਾ ਕੰਮ ਕਿ ਉਹਨੂੰ ਅਰੈਸਟ ਕਰਨਾ ਜਾਂ ਨਹੀਂ ਕਰਨਾ, ਉਹਨੂੰ ਜ਼ਮਾਨਤ ਮਿਲੀ ਕਿ ਨਹੀਂ। ਤੁਹਾਨੂੰ ਕਾਨੂੰਨ ਦੀ ਆਗਿਆ ਕਿਹਨੇ ਦਿੱਤੀ ਕਿ ਤੁਸੀਂ ਕਦੋਂ ਦੇ ਪੁਲਿਸ ਬਣ ਗਏ ਜਾਂ ਤੁਸੀਂ ਕਦੋਂ ਦੇ ਥਾਣੇਦਾਰ ਬਣ ਗਏ ਨਾ? ਮਤਲਬ ਗਲਤੀ ਕਰਕੇ ਵੀ ਤੁਸੀਂ ਜਿਹੜਾ ਵਾ ਆਪਣੀ ਗਲਤੀ ਨਹੀਂ ਮੰਨ ਰਹੇ ਹੈਗੇ। ਇਸ ਕਰਕੇ ਕੁਲਵੰਤ ਸਿੰਘ ਬਾਜ਼ੀਗਰ ਦੇ ਮੁੰਡੇ ਦੀ ਗੁੰਡਾਗਰਦੀ ਜਿਹੜੀ ਆ, ਉਹਦੇ ਨਾਲ aam aadmi party ਤੇ ਅਸਰ ਪਏਗਾ, ਉਹ ਤਰਨਤਾਰਨ ਦੀ ਚੋਣ ਤੇ ਵੀ ਅਸਰ ਪਏਗਾ ਕਿ aam aadmi party ਦੇ ਜਿਹੜੇ MLA ਨੇ ਉਹਨਾਂ ਦੀ ਗੁੰਡਾਗਰਦੀ ਕੀ ਹੈ, ਉਹਨਾਂ ਦੀਆਂ ਵਧੀਕੀਆਂ ਕੀ ਆ, ਉਹਨਾਂ ਦੇ ਮੁੰਡਿਆਂ ਦੀਆਂ ਗੁੰਡਾਗਰਦੀ ਕੀ ਹੈ। ਇਹਦੇ ਕਰਕੇ ਫਿਰ ਪਾਰਟੀ ਦੀ ਛਵੀ ਹੀ ਜਿਹੜੀ ਆ ਉਹ ਖਰਾਬ ਹੁੰਦੀ ਆ ਕਿ ਹੱਲੇ ਤੇ ਹਰਿਆਣੇ ਦੇ ਵਿੱਚ ਮੁਕੱਦਮਾ ਦਾ, ਹੁਣ ਇਹ ਕੀ ਕਹਿਣਗੇ ਜੀ aam aadmi party? ਦੇਖੋ ਜੀ, ਹਰਿਆਣੇ ਦੇ ਵਿੱਚ ਤਾਂ BJP ਸਰਕਾਰ ਆ, ਸਾਡੇ ਨਾਲ ਧੱਕਾ ਹੋ ਰਿਹਾ, ਪਰ ਮੁੰਡਿਆਂ ਦੀ ਗਲਤੀ, ਮੁੰਡਿਆਂ ਦੀ ਗੁੰਡਾਗਰਦੀ, ਉਹਨੂੰ ਇਹ ਸਿਆਸਤ ਦੇ ਨਾਲ ਜੋੜ ਕੇ ਆਪਣੇ ਆਪ ਨੂੰ ਬਰੀ ਕਰਨ ਦੀ ਕੋਸ਼ਿਸ਼ ਕਰਨਗੇ।
ਜੀ, ਤੁਸੀਂ ਜਿਵੇਂ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਜੀ, ਦੇਖਦੇ ਆ ਕਿ ਹੁਣ ਅਗਲੇਰੇ ਸਮੇਂ ਦੇ ਵਿੱਚ ਇਹਨਾਂ ਨੂੰ ਰਾਹਤ ਮਿਲਦੀ ਹੈ ਜਾਂ ਫਿਰ ਕਾਨੂੰਨੀ ਸ਼ਿਕੰਜੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ।